ਕੀ ਹਾਲ ਆ ਸਾਰਿਆਂ ਦਾ? ਤੇ ਆਪਾਂ ਚੱਲੇ ਆ ਨਥਾਣੇ। ਨਥਾਣੇ ਆਪਾਂ ਪਹਿਲਾਂ ਵੀ ਹੈਪੀ ਲਵਲੀ ਦੀਆਂ ਸ਼ੋਰੂਮ ਦੀਆਂ ਵੀਡੀਓ ਬਣਾਈਆਂ ਸੀਗੀਆਂ ਹਨਾ, ਤੇ ਅੱਜ ਕੀ ਸਪੈਸ਼ਲ ਆ, ਉਹਨਾਂ ਨੇ ਨਾ ਰੱਖੜੀ ਸੇਲ ਮੇਲਾ ਲਾਇਆ ਹੋਇਆਗਾ। ਰੱਖੜੀ ਸੇਲ ਮੇਲਾ ਤੇ ਕਾਫੀ ਸਾਰੇ ਆਫਰ ਰੱਖੇ ਹੋਏ ਆ ਤੇ ਆਪਾਂ ਦੇਖ ਕੇ ਆਉਣੇ। ਤੁਸੀਂ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਸ਼ੇਅਰ ਵੀ ਕਰ ਦਿਓ, ਤੇ ਆਪਾਂ ਚੱਲ ਕੇ ਦੇਖਦੇ ਉਹਨਾਂ ਨੇ ਕੀ ਕੀ ਆਫਰ ਲਾ ਰੱਖੀਆਂ ਗੀਆਂ। ਤੇ ਚਲੋ ਫਿਰ ਚੱਲੀਏ।
ਜ਼ਿਆਦਾ ਲਹਿੰਗਾ ਸਮਝਣਾ ਕਰੋ।
ਹਾਂਜੀ ਵੀਰੇ, ਅੱਜ ਲੇਡੀ ਸੂਟ ਤੇ ਕੀ ਆਫਰ ਆ?
ਹਾਂਜੀ, ਆਹ ਦੇਖੋ ਜੀ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ, ਵਧੀਆ, ਬਹੁਤ ਵਧੀਆ ਸਟੱਫ ਦੇ ਵਿੱਚ, ਨਾਲ ਦੁਪੱਟਾ, ਨਾਲ ਪਲਾਜ਼ੋ ਹੈ। ਇਸ ਸੂਟ ਦੀ ਕੀਮਤ ਹਜ਼ਾਰ ਰੁਪਏ ਹੈ ਜੀ। ਇਹਦੇ ਵਿੱਚ ਕਾਫੀ ਡਿਜ਼ਾਈਨ ਨੇ। ਇਹ ਤਿੰਨ ਸੌ ਨੜਿਨਵੇਂ ਰੁਪਏ ਲੱਗੂਗਾ ਉੱਨੀ ਤਰੀਕ ਤੱਕ ਜੀ।
ਉੱਨੀ ਤਰੀਕ ਤੱਕ।
ਹਾਂਜੀ, ਇਹਦੇ ਚਲੋ ਡਿਜ਼ਾਈਨ ਤੁਹਾਨੂੰ ਪੰਜ ਸੱਤ ਖੋਲ ਕੇ ਦਿਖਾਉਂਦੇ ਹਾਂ। ਬਹੁਤ ਵਧੀਆ ਸਟੱਫ ਹੈ, ਹਰ ਇੱਕ ਦੇ ਨਾਲ ਦੁਪੱਟਾ ਹੈ। ਲਓ ਜੀ, ਸਾਰੇ ਕਾਟਨ ਦੇ ਸਟੱਫ ਦੇ ਵਿੱਚ ਹੈ, ਨਾਲ ਦੁਪੱਟਾ ਹੈ, ਨਾਲ ਪਲਾਜ਼ੋ ਹੈ। ਸਭ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਨੇ। ਇੱਕ ਆਈਟਮ ਤੇ ਕੈਮਰਾ ਹੋਣ ਬਣੀ। ਇੱਕ ਲੇਡੀਜ਼ ਨਾਈਟ ਸੂਟ ਹੈ ਜੀ, ਬਹੁਤ ਸੋਹਣਾ, ਪੂਰੇ ਸੌਫਟ ਕੱਪੜੇ ਦੇ ਵਿੱਚ ਹੈ। ਐਮ ਐਲ ਐਕਸਲ ਸਾਈਜ਼ ਹੈ, ਸਿਰਫ ਢਾਈ ਸੌ ਰੁਪਏ ਦੇ ਵਿੱਚ ਲੱਗੇਗਾ।
ਅੱਛਾ, ਸਾਰੇ ਸਾਈਜ਼ ਢਾਈ ਸੌ ਰੁਪਏ 'ਚ।
ਸਾਈਜ਼ ਐਮ ਐਲ ਐਕਸਲ ਢਾਈ ਸੌ ਰੁਪਏ ਦੇ ਵਿੱਚ ਤੇ ਦਸ ਦਸ ਬਾਰਾਂ ਬਾਰਾਂ ਕਲਰਾਂ ਦਾ ਸੈੱਟ ਹੈ ਜੀ। ਇੱਕ ਇਹਦੇ ਚ ਆਈਟਮ ਹੈ ਬਹੁਤ ਸੋਹਣੀ ਜੀ, ਨਾਈਟ ਸੂਟ ਹੈ, ਸੂਟ ਵਾਂਗੂ ਬਣੀ ਹੋਈ ਹੈ ਆਈਟਮ, ਫਰੋਕ ਸਟਾਈਲ। ਇਹਦਾ ਐਕਚੁਅਲੀ ਪ੍ਰਾਈਸ ਹੈਗਾ ਜੀ ਪੰਜ ਸੌ ਅੱਸੀ ਰੁਪਏ, ਇਹ ਲੱਗੂਗਾ ਜੀ ਸਾਢੇ ਤਿੰਨ ਸੌ ਰੁਪਏ। ਐਕਸਲ, ਡਬਲ ਐਕਸਲ, ਥ੍ਰੀ ਐਕਸਲ ਤੇ ਫੋਰ ਐਕਸਲ ਇਹਦੇ ਵਿੱਚ ਸਾਈਜ਼ ਨੇ। ਪੂਰਾ ਸੌਫਟ, ਪੂਰਾ ਸਟ੍ਰੈਚੇਬਲ ਕੱਪੜਾ ਹੈ ਜੀ ਤੇ ਦਸ ਬਾਰਾਂ ਤੁਹਾਨੂੰ ਇਹਦੇ ਵਿੱਚ ਕਲਰ ਦੇ।
ਠੀਕ ਹੈ, ਇਹ ਆਫਰ ਉੱਨੀ ਤਰੀਕ ਤੱਕ ਅਵੇਲੇਬਲ ਹੈ।
ਉੱਨੀ ਤਰੀਕ ਤੱਕ ਹੈ ਜੀ, ਬਸ ਜਿੰਨਾ ਟਾਈਮ ਤੱਕ ਸਟਾਕ ਚੱਲੇਗਾ, ਬਾਕੀ ਉੱਨੀ ਤਰੀਕ ਤੱਕ ਕਸਟਮਰ ਨੂੰ ਦੇਵਾਂਗੇ, ਕੋਈ ਦਿੱਕਤ ਨਹੀਂ ਹੈ ਆਪਣੀ ਕੋਈ।
ਸਟਾਕ ਚੱਲੂਗਾ ਬਾਈ, ਜਲਦੀ ਤੋਂ ਜਲਦ, ਹਾਂ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਉੱਨੀ ਤਰੀਕ ਤੱਕ ਹੀ ਇਹ ਆਫਰ ਰਹੂਗੀ।
ਵਿਜ਼ਿਟ ਕਰੋ ਤੇ ਫੁੱਲ ਫਾਇਦਾ ਕਰਵਾਓ ਜੀ।
ਤੇ ਬਾਕੀ ਤੁਹਾਨੂੰ ਐਡਰੈਸ ਵਗੈਰਾ ਅਸੀਂ ਦੱਸ ਹੀ ਦੇਵਾਂਗੇ, ਵੀਡੀਓ ਤੇ ਵੀ ਲਗਾ ਦੂੰਗਾ ਮੈਂ, ਇੱਕ ਵਾਰੀ ਆ ਕੇ ਜ਼ਰੂਰ ਚੈੱਕ ਕਰੋ।
ਹਾਂਜੀ, ਦੁਕਾਨ ਤੇ ਵਿਜ਼ਿਟ ਕਰੋ।